ਸਾਡੇ ਸੀਨੀਅਰ ਬੀਬੀ ਮੱਲਣ ਜੀ ਨੂੰ ਮੈਂ ਬੇਨਤੀ ਕਰੂੰਗਾ, ਬੀਬੀ ਗੁਰਦਿਆਲ ਕੌਰ ਮੱਲਣ ਜੀ ਨੂੰ, ਕਿ ਪਹਿਲਾਂ ਉਹ ਆਪਣੇ ਨਾਲ ਚਾਰ ਮਲਕੀਤ ਸਿੰਘ ਸਾਹਿਬ ਚੰਦ,
ਇੱਕ ਮਿੰਟ, ਇੱਕ ਮਿੰਟ।
ਰਮਨਦੀਪ ਕੌਰ, ਜ਼ਿਲ੍ਹਾ ਪ੍ਰੀਸ਼ਦ ਕੋਟ ਭਾਈ, ਵਿੱਕੀ ਜੀ। ਹੁਣ ਮੈਂ ਬੇਨਤੀ ਕਰੂੰਗਾ ਕਿ ਬੀਜੇ
ਇੱਧਰ ਕਰਿਓ ਜੀ।
ਹਾਂਜੀ।
ਸਰ ਜੀ।
ਅੱਛਾ, ਚਲੋ।
ਕਿਹਨੇ ਪੈਨਸ਼ਨਾਂ ਦੇਣੀਆਂ ਸੀ? ਕਿਹਨੇ ਬਿਜਲੀ ਘਰ ਬਣਾਉਣੇ ਸੀ? ਕੋਈ ਬੰਦੇ ਨੇ ਸਾਰਾ ਕੁਝ ਬਣਾਇਆ, ਕੋਈ ਇਨਸਾਨ ਨੇ। ਦੂਜੇ ਤਾਂ ਆਉਂਦੇ ਆ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ। ਇਸ ਕਰਕੇ ਮੈਂ ਆਹੀ ਬੇਨਤੀ ਕਰਨ ਆਇਆ, ਗਿੱਦੜਬਾਹੇ ਵਾਲਿਓ, ਲਿਆਓ ਵਾਪਸ ਆਪਣੀ ਪਾਰਟੀ ਨੂੰ। ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਜੇ ਬਚਣਾ, ਜੇ ਧੱਕੇ ਖਾਣੇ ਆ ਤਾਂ ਫਿਰ ਕੋਈ ਮਰਜ਼ੀ ਫੈਸਲਾ ਕਰ ਲਿਓ। ਜੇ ਫਿਰ ਪਛਤਾਓਗੇ। 10 ਸਾਲ ਆਪਾਂ ਧੱਕੇ ਖਾਧੇ ਆ, 10 ਸਾਲ। ਜਿਸ ਦਿਨ ਬਾਦਲ ਸਾਹਿਬ ਦਾ ਰਾਜ ਗਿਆ, ਉਸੇ ਦਿਨ ਤੋਂ ਦੇਖ ਲਓ, ਉੱਥੇ ਹੀ ਇੱਟ ਪਈ ਹੈ, ਕਿਸੇ ਨੇ ਸੀਮੈਂਟ ਨਹੀਂ ਲਾਇਆ ਹੁਣ।
ਰਜਵਾਹਾ ਵਿਚਾਲੇ ਪਿਆ ਜੀ, 3 ਕਿਲੋਮੀਟਰ ਜਿਹੜਾ ਤੁਸੀਂ ਬਣਾ ਕੇ ਬਣਾ ਕੇ ਕੋਟ ਭਾਈ ਰਜਵਾਹਾ।
ਨਹੀਂ, ਮੈਂ ਤੁਹਾਨੂੰ ਉਹੀ ਦੱਸਦਾ।
ਸਾਡੇ ਪਾਣੀ ਦਾ ਬਹੁਤ ਬੁਰਾ ਹਾਲ ਹੈ।
ਇੱਥੇ ਤੱਕ ਤੁਸੀਂ, ਉਹੀ ਮੈਂ ਕਹਿ ਰਿਹਾ ਨਾ ਕਿ ਆਪਾਂ ਗੱਲਾਂ 'ਚ ਇੰਨੇ ਆ ਗਏ, ਇੰਨੇ ਝੂਠੇ ਪ੍ਰਚਾਰ 'ਚ ਆ ਗਏ। ਐਨ ਆਪਾਂ ਕੋਟ ਭਾਈ ਵਾਲੇ ਜ਼ਿਆਦਾ ਜਾਣਦੇ ਆ ਵੱਡੇ ਬਾਦਲ ਸਾਹਿਬ ਨੂੰ ਮੇਰੇ ਨਾਲੋਂ ਵੀ। ਤੇ ਹੁਣ ਮੈਂ ਇੰਨੀ ਬੇਨਤੀ ਕਰਦਾ, ਬਹੁਤ ਸਾਲ ਤੁਸੀਂ ਪਿੱਛੇ ਰਹੇ ਹੋ। ਵੱਡੇ ਬਾਦਲ ਸਾਹਿਬ ਜਦੋਂ ਇੱਥੇ ਹੁੰਦੇ ਸੀ ਤਾਂ ਤੁਹਾਨੂੰ ਪਤਾ ਹੀ ਹੈ, ਕੋਈ ਟੈਨਸ਼ਨ ਨਹੀਂ ਸੀ। ਪਰ ਹੁਣ ਆ ਜਿਹੜੇ ਆਪਾਂ ਪਲੱਗਾਂ ਨਾਲ ਤਾਰ ਜੋੜੀ ਬੈਠੇ ਆ, ਹੁਣ ਉਹ ਕੱਢ ਦਿਓ ਪਲੱਗਾਂ ਨਾਲ, ਸਿੱਧਾ ਭਾਖੜੇ ਨਾਲ ਜੁੜ ਜਾਓ ਮੇਰੇ ਨਾਲ। ਮੇਰਾ ਮਤਲਬ ਹੈ, ਹੁਣ ਸਿੱਧਾ ਵਾਪਸ ਜਿਵੇਂ ਬਾਪੂ ਬਾਦਲ ਨਾਲ ਭਾਖੜੇ ਨਾਲ ਜੁੜੇ ਸੀ, ਐ ਆਉਂਦਾ ਸੀ ਛੱਲਾਂ ਦੇ ਛੱਲਾਂ ਚੀਜ਼ਾਂ ਦੀਆਂ। ਮੈਂ ਤੁਹਾਨੂੰ ਆਹੀ ਬੇਨਤੀ ਕਰਨ ਆਇਆ, ਜੇ ਸੱਚਾ ਪਿਆਰ ਸੀ ਤੁਹਾਡਾ ਬਾਪੂ ਬਾਦਲ ਨਾਲ।
ਬੋਲੇ ਸੋ ਨਿਹਾਲ।
ਤੇ ਅੱਜ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਇਲੈਕਸ਼ਨ ਨਾ ਸਮਝਿਓ, ਆਹ ਇਲੈਕਸ਼ਨ ਨੇ ਅਗਲੀ ਸਰਕਾਰ ਬਣਾਉਣੀ ਹੈ। ਜੋ ਰਿਜ਼ਲਟ ਹੈ ਉਹ ਅੱਗੇ ਆਉਣਾ ਹੈ। ਇਸ ਕਰਕੇ ਜੇ ਵਾਪਸ ਆਪਾਂ ਸਾਰਿਆਂ ਦੇ ਚਿਹਰਿਆਂ ਤੇ ਖੁਸ਼ੀਆਂ ਚਾਹੁੰਦੇ ਆ, ਜੇ ਵਾਪਸ ਸਹੂਲਤਾਂ ਚਾਹੁੰਦੇ ਆ।